ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਲਓ ਜੀ, ਮਾਰਨਿੰਗ ਦਾ ਟਾਈਮ ਹੈ 7:30 ਵਜੇ ਦਾ ਤੇ ਇੱਥੇ ਆਪਣੀ ਜਿਹੜੀ ਡੇਲੀ ਰੂਟੀਨ ਆ ਉਹ ਸ਼ੁਰੂ ਹੋਣ ਜਾ ਰਹੀ ਆ ਤੇ ਤੁਸੀਂ ਜੁੜੇ ਰਹੋ ਮੇਰੇ ਨਾਲ, ਮੇਰੇ ਵਲੌਗ ਦੇ ਨਾਲ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਰਹੋ। ਤੇ ਲਓ ਜੀ, ਇੱਥੇ ਪਈਆਂ ਹੋਈਆਂ ਸੀ ਭਾਜੜਾਂ, ਕਿਉਂਕਿ ਪਹਿਲਾਂ ਤਾਂ ਸਰਦਾਰ ਜੀ ਉਹਨਾਂ ਦੇ ਪੈਸੇ ਨਹੀਂ ਸੀ ਲੱਭ ਰਹੇ, ਫਿਰ ਇਹਨਾਂ ਦਾ ਲੋਅਰ ਗਵਾਚ ਗਿਆ। ਪੈਸੇ ਨਾ ਇਹ ਪਤਾ ਕੀ ਕਰਦੇ ਆ, ਜਿੱਥੇ ਮੈਂ ਕੱਪੜੇ ਰੱਖੇ ਹੁੰਦੇ ਉਹ ਚੀਜ਼ ਦੇ ਕੱਪੜੇ ਦੇ ਨੀਚੇ ਵਾੜ ਕੇ ਰੱਖ ਦਿੰਦੇ ਆ, ਕਿਉਂਕਿ ਉਂਝ ਤਾਂ ਉਹ ਜੇਬ 'ਚ ਵੀ ਰੱਖ ਲੈਣ, ਪਰ ਉਹਨਾਂ ਨੇ ਘਰ ਦਾ ਕੰਮ ਧੰਦਾ ਕਰਨਾ ਹੁੰਦਾ, ਫਿਰ ਤੁਹਾਨੂੰ ਪਤਾ ਡਿੱਗ ਨਾ ਜਾਣ, ਇਹ ਡਰ ਰਹਿੰਦਾ ਵਾ। ਤੇ ਇਸ ਕਰਕੇ ਨਾ ਉਹ ਕੱਪੜਿਆਂ ਦੇ ਨੀਚੇ ਰੱਖ ਦਿੰਦੇ ਆ ਤੇ ਇੱਥੇ ਲੱਭ ਨਹੀਂ ਸੀ ਰਿਹਾ। ਪਰ ਨਾ ਇਹਨਾਂ ਨੂੰ ਕਈ ਵਾਰੀ ਯਾਦ ਵੀ ਭੁੱਲ ਜਾਂਦਾ ਵਾ, ਇਹ ਨਹੀਂ ਹੈਗਾ ਕਿ ਭੁੱਲਦਾ ਨਹੀਂ ਆ। ਇਹਨਾਂ ਨੇ ਰੱਖੇ ਕਿਤੇ ਹੋਰ ਹੁੰਦੇ ਆ ਤੇ ਕਹਿੰਦੇ ਰਹਿੰਦੇ ਆ ਕਿ ਮੈਂ ਇੱਥੇ ਰੱਖੇ, ਇੱਥੇ ਰੱਖੇ। ਸਵੇਰੇ ਸਵੇਰੇ ਮੈਨੂੰ ਗਾਲਾਂ ਪੈ ਗਈਆਂ, ਸਾਡੀ ਦੋਵਾਂ ਜੀਆਂ ਦੀ ਲੜਾਈ ਹੋ ਗਈ ਸਵੇਰੇ ਸਵੇਰੇ ਪੈਸਿਆਂ ਤੋਂ। ਇਹ ਪਤਾ ਕੀ ਕਰਦੇ ਆ, ਕੱਪੜੇ ਖਿਲਾਰੀ ਜਾਣਗੇ, ਤੁਹਾਨੂੰ ਪਤਾ ਫਿਰ ਤਾਂ ਬਿਜ਼ੀ ਰੂਟੀਨ ਇੰਨੀ ਜ਼ਿਆਦਾ ਵਾ ਕਿ ਕੰਮ ਧੰਦੇ ਦੇ ਵਿੱਚੋਂ ਟਾਈਮ ਨਹੀਂ ਮਿਲਦਾ, ਪਰ ਇਹ ਕੱਪੜੇ ਡੇਲੀ ਖਿਲਾਰ ਦਿੰਦੇ, ਡੇਲੀ ਮੈਂ ਜੋੜ ਕੇ ਰੱਖਦੀ ਹਾਂ, ਡੇਲੀ ਹੀ ਖਿਲਾਰ ਦਿੰਦੇ ਆ। ਪੈਸੇ ਵੀ ਇਹਨਾਂ ਨੇ ਇੱਥੇ ਹੀ ਰੱਖਣੇ ਹੁੰਦੇ ਆ ਤੇ ਬਹੁਤ ਔਖਾ ਹੁੰਦਾ। ਮੈਂ ਇਹਨਾਂ ਨੂੰ ਬੋਲਣ ਡਈ ਸੀ ਤੜਕੇ ਤੜਕੇ ਕਿ ਤੁਸੀਂ ਕਿੱਦਾਂ ਪੈਸਿਆਂ ਦੇ ਚੱਕਰ ਦੇ ਵਿੱਚ ਸਾਰੇ ਕੱਪੜੇ ਖਿਲਾਰੀ ਜਾਂਦੇ, ਪਰ ਪੈਸੇ ਨਿਕਲੇ ਕਿਤੋਂ ਹੋਰ, ਉੱਥੋਂ ਨਹੀਂ ਸੀ ਨਿਕਲੇ। ਇਹਨਾਂ ਦਾ ਲੋਅਰ ਸੀ, ਉਹ ਵੀ ਇਹਨਾਂ ਨੇ ਨਾ ਲਾਹ ਕੇ ਪਤਾ ਨਹੀਂ ਕੁਰਸੀ 'ਤੇ ਰੱਖਿਆ ਜਾਂ ਮੰਜੇ 'ਤੇ ਰੱਖਿਆ ਤੇ ਮੈਂ ਉਵੇਂ ਹੀ ਰਾਤ ਨਾ ਦਰੀ ਵਿਛਾ ਤੀ, ਮੈਨੂੰ ਵੀ ਯਾਦ ਨਹੀਂ ਰਿਹਾ, ਮੇਰੀ ਵੀ ਗਲਤੀ ਸੀ। ਤੇ ਸੋ ਮੁੜ ਕੇ ਨਾ ਦਰੀ ਥੱਲੋਂ ਨਿਕਲਿਆ ਤੇ ਉਹਦੇ ਵਿੱਚੋਂ ਹੀ ਪੈਸੇ ਨਿਕਲ ਆਏ। ਤੇ ਪਹਿਲਾਂ ਤਾਂ ਭਾਜੜਾਂ ਪਈਆਂ ਹੋਈਆਂ ਸੀ ਪੈਸਿਆਂ ਦੇ ਪਿੱਛੇ, ਲੋਅਰ ਮਗਰ, ਕਿਉਂਕਿ ਇਹਨਾਂ ਨੇ ਜਾਣਾ ਸੀ ਸਵੇਰੇ ਸਵੇਰੇ ਦੁੱਧ ਲੈਣ। ਤੁਹਾਨੂੰ ਪਤਾ ਫਿਰ ਮਿਸਤਰੀ ਆਉਣ ਵਾਲੇ ਹੁੰਦੇ ਆ, ਇਸ ਟਾਈਮ ਅਸੀਂ ਦੁੱਧ ਲਿਆਉਂਦੇ ਹਾਂ, ਕਿਉਂਕਿ ਰਾਤ ਨੂੰ ਜਿਹੜਾ ਦੁੱਧ ਲਿਆਈਦਾ ਵਾ ਉਹ ਉਬਾਲਾ ਦਵਾ ਕੇ ਅਸੀਂ ਪਾਣੀ ਦੇ ਵਿੱਚ ਰੱਖ ਕੇ ਕਿਤੇ ਟੰਗ ਦਿੰਦੇ ਹਾਂ ਤੇ ਉਹ ਫਿਰ ਸਵੇਰੇ ਚਾਹ ਬਣਾ ਕੇ ਬੱਚਿਆਂ ਨੂੰ ਦੇ ਕੇ, ਤੁਹਾਨੂੰ ਪਤਾ ਫਿਰ ਬਾਅਦ ਵਿੱਚ ਇੰਨੀ ਗਰਮੀ ਖਰਾਬ ਹੀ ਹੋਣਾ, ਫਿਰ ਅਸੀਂ ਓਨਾ ਕੁ ਹੀ ਲਿਆਉਂਦੇ ਹਾਂ ਤੇ ਫਿਰ ਸਵੇਰੇ ਜਦੋਂ ਦੁਪਹਿਰੇ ਵਰਤਣਾ ਹੁੰਦਾ ਉਹ ਵੀ ਲਿਆਣ ਕੇ ਉਬਾਲਾ ਦਵਾ ਕੇ ਰੱਖ ਲੈਂਦੇ। ਫਿਰ ਅੱਜ ਤਾਂ ਹਾਲੇ ਬਣ ਨਹੀਂ ਰਹੀ, ਖਰਾਬ ਹੋਈ ਆ, ਕਿਉਂਕਿ ਥੋੜ੍ਹੀ ਜਿਹੀ ਪ੍ਰੋਬਲਮ ਆ ਤੇ ਇੱਕ ਤੁਹਾਨੂੰ ਪਤਾ ਘਰ ਦਾ ਕੰਮ ਚੱਲ ਰਿਹਾ, ਫਿਰ ਔਖਾ ਹੁੰਦਾ ਵਾ। ਤੇ ਇੱਥੇ ਮੈਂ ਸਾਰੀ ਆਪਣੀ ਚੱਕ ਧਰ ਨਿਬੇੜ ਕੇ, ਉੱਧਰ ਵਾਲੀ ਸਾਰੀ ਜਿੱਥੇ ਆਪਾਂ ਸੌਂਦੇ ਹਾਂ ਕੱਪੜਿਆਂ ਦਾ ਖਲਾਰਾ ਚੱਕ ਕੇ, ਮੈਂ ਨਹਾ ਧੋ ਕੇ ਫਰੈਸ਼ ਹੋ ਕੇ ਆ ਗਈ ਸੀ ਕਿਚਨ ਦੇ ਵਿੱਚ। ਤੇ ਹੁਣ ਆਪਾਂ ਇੱਥੋਂ ਕਰਨ ਲੱਗੇ ਹਾਂ ਕਿਚਨ ਦੀ ਸਟਾਰਟਿੰਗ। ਸਵੇਰੇ ਵੀ ਚਾਹ ਬਣਾਈ ਸੀ ਤੇ ਹੁਣ ਵੀ ਆਪਾਂ ਚਾਹ ਇਹ ਬਣਾਈ ਹੋਈ ਆ ਜੀ, 10, 10:30 ਵਜੇ ਬਣਾਈ ਸੀ ਤੇ ਉਸ ਤੋਂ ਬਾਅਦ ਫਿਰ ਚਾਹ ਬਣਾਈ ਸੀ ਮੇਰੇ ਖਿਆਲ ਨਾਲ 11:30, 12 ਵਜੇ। ਤੇ ਉਹ ਚਾਹ ਦੇ ਨਾਲ ਅਸੀਂ ਕੱਢੀਆਂ ਸੀ ਫੁੱਲ ਵੜੀਆਂ, ਕਿਉਂਕਿ ਅੱਜ ਸਰਦਾਰ ਜੀ ਉਹਨਾਂ ਨੇ ਕੁਝ ਵੀ ਚਾਹ ਨਾਲ ਖਾਣ ਨੂੰ ਨਹੀਂ ਲਿਆਂਦਾ। ਉਂਝ ਸਾਡੇ ਘਰੇ ਡੇਲੀ ਕੁਝ ਨਾ ਕੁਝ ਆਉਂਦਾ ਹੀ ਰਹਿੰਦਾ ਵਾ, ਬਿਸਕੁਟ, ਭੁਜੀਆ, ਰਸ, ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਹੀ ਰਹਿੰਦੀਆਂ, ਪਰ ਅੱਜ ਇਹਨਾਂ ਨੇ ਕੁਛ ਨਹੀਂ ਲਿਆਂਦਾ। ਕੋਈ ਵੀ ਚੀਜ਼ ਕੀ ਹੁੰਦੀ ਆ, ਪਰ ਚਾਹ ਪੀਣ ਨੂੰ ਦਿਲ ਨਹੀਂ ਕਰਦਾ ਫੋਕੀ, ਮੇਰਾ ਤਾਂ ਬਿਲਕੁਲ ਨਹੀਂ ਨਾ ਕਰਦਾ।
ਇਸ ਕਰਕੇ ਨਾ ਘਰੇ ਫੁੱਲਵੜੀਆਂ ਪਈਆਂ ਸੀ, ਮੈਂ ਸੋਚਿਆ ਕਿਉਂ ਨਾ ਇਹਨਾਂ ਨੂੰ ਤਲ ਕੇ ਚਾਹ ਦੇ ਨਾਲ ਖਾਧਾ ਜਾਵੇ ਅਤੇ ਹੈ ਵੀ ਟੇਸਟੀ ਸੀ। ਪਰ ਨਾ ਮੈਂ ਤਲੀਆਂ ਚੀਜ਼ਾਂ ਖਾ ਕੇ ਹੋ ਜਾਂਦੀ ਹਾਂ ਬਿਮਾਰ, ਅਤੇ ਉਹੀ ਗੱਲ ਹੋਈ ਅਤੇ ਮੇਰੇ ਪੇਟ ਦੇ ਵਿੱਚ ਪੂਰਾ ਦਿਨ ਦਰਦ ਨਹੀਂ ਹਟੀ, ਪੂਰਾ ਦਿਨ ਬਹੁਤ ਔਖਾ ਕੱਢਿਆ। ਮੈਂ ਤਾਂ ਤਲੀਆਂ ਚੀਜ਼ਾਂ ਉੱਕੀਆਂ ਹੀ ਬੰਦ ਕੀਤੀਆਂ, ਮੈਂ ਰੋਟੀ ਵੀ ਤਲੀ ਖਾਣੀ ਛੱਡਤੀ ਹੁਣ। ਪਹਿਲਾਂ ਮੈਂ ਚੋਪੜ ਕੇ ਖਾਂਦੀ ਸੀ, ਪਰ ਹੁਣ ਮੈਂ ਬਿਲਕੁਲ ਛੱਡਤੀ ਹੈ, ਕਿਉਂਕਿ ਇੱਕ ਤਾਂ ਮੇਰਾ ਪੇਟ ਫੁੱਲਦਾ ਆਉਂਦਿਆ ਵਾ ਅਤੇ ਇੱਕ ਮੈਂ ਉਂਝ ਵੀ ਬਿਮਾਰ ਹੋ ਜਾਂਦੀ ਹਾਂ। ਮੇਰੇ ਸਿਰ ਨੂੰ ਨਾ ਜਿਵੇਂ ਘਿਓ ਜਿਹਾ ਚੜ੍ਹ ਜਾਂਦਾ, ਕੋਈ ਚੀਜ਼ ਇਹੋ ਜਿਹੀ ਤੇਲ ਵਾਲੀ, ਉਹ ਸਿਰ ਨੂੰ ਚੜ੍ਹ ਜਾਂਦੀ, ਮੇਰਾ ਸਿਰ ਵੀ ਦੁਖਦਾ ਰਹਿੰਦਾ। ਪਰ ਮੈਂ ਗਲਤੀ ਕੀਤੀ ਕੱਢ ਕੇ, ਕਿਉਂਕਿ ਮੈਨੂੰ ਬਾਅਦ ਵਿੱਚ ਬਹੁਤ ਤਕਲੀਫ ਸਹਿਣੀ ਪਈ, ਬਹੁਤ ਪੇਟ 'ਚ ਦਰਦ ਹੋਈ। ਅਤੇ ਚਲੋ ਬੱਚਿਆਂ ਨੇ ਵੀ ਵੈਸੇ ਇੰਜੋਏ ਕੀਤਾ ਫੁੱਲਵੜੀਆਂ ਚਾਹ ਨਾਲ ਖਾ ਕੇ, ਅਤੇ ਟੇਸਟੀ ਵੀ ਸੀ। ਕਾਫੀ ਦਿਨਾਂ ਦੀਆਂ ਸਰਦਾਰ ਜੀ ਉਹਨਾਂ ਨੇ ਲਿਆਣ ਕੇ ਰੱਖੀਆਂ ਹੋਈਆਂ ਸੀ, ਪਰ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ, ਕਿਉਂਕਿ ਕਦੀ ਦਿਲ ਹੀ ਨਹੀਂ ਕੀਤਾ ਖਾਣ ਨੂੰ। ਉਂਝ ਹੀ ਕਾਫੀ ਚੀਜ਼ਾਂ ਆ ਜਾਂਦੀਆਂ ਸੀ ਡੇਲੀ ਘਰੇ ਖਾਣ ਨੂੰ, ਅਤੇ ਇਸ ਕਰਕੇ ਕਦੀ ਕੱਢਣ ਨੂੰ ਦਿਲ ਹੀ ਨਹੀਂ ਕੀਤਾ। ਇੱਕ ਤੁਹਾਨੂੰ ਪਤਾ ਗਰਮੀ ਕਿੰਨੀ, ਗਰਮੀ ਦੇ ਨਾਲ ਤਾਂ ਕੋਈ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ। ਬਸ ਔਖੇ ਸੌਖੇ ਹੀ ਆ ਜਿਹੜਾ ਕਿਚਨ ਦੇ ਵਿੱਚ ਮਾੜਾ ਮੋਟਾ ਕੰਮ ਕਰੀਦਾ, ਨਹੀਂ ਤਾਂ ਬਹੁਤ ਔਖਾ ਵਾ ਗਰਮੀ ਦੇ ਵਿੱਚ ਕੰਮ ਕਰਨਾ, ਤਾਂ ਇੰਨਾ ਮੁਸ਼ਕਲ ਹੋਇਆ ਪਿਆ ਨਾ। ਲਓ ਜੀ, ਦੁਪਹਿਰ ਦਾ ਟਾਈਮ ਸੀ, ਇਹ ਹੈਗਾ ਸੀ 2:30 ਕੁ ਵਜੇ ਦਾ ਟਾਈਮ। ਰੋਟੀ ਪਾਣੀ ਦਾ ਆਪਣਾ ਹੋ ਗਿਆ ਸੀ, ਨਿਬੜ ਗਿਆ ਸੀ। ਅੱਜ ਆਪਾਂ ਬਣਾਈ ਸੀ ਮੂੰਗੀ ਮਸਰੀ ਦੀ ਦਾਲ, ਕਿਉਂਕਿ ਉਹ ਮੈਂ ਰੋਜ਼-ਰੋਜ਼ ਵੀਡੀਓ ਸ਼ੂਟ ਕਰਕੇ ਫਿਰ ਤੁਹਾਨੂੰ ਬੋਰ ਨਹੀਂ ਕਰਨਾ ਚਾਹੁੰਦੀ। ਨਿਊ ਨਿਊ ਚੀਜ਼ਾਂ ਦਿਖਾਉਣਾ ਚਾਹੁੰਦੀ ਹਾਂ ਡੇਲੀ ਦੇ ਵਲੋਗ ਦੇ ਵਿੱਚ, ਪਰ ਤੁਹਾਨੂੰ ਪਤਾ ਮੇਰੀ ਉਹੀ ਡੇਲੀ ਰੂਟੀਨ ਬੋਰਿੰਗ ਜਿਹੀ ਹੁੰਦੀ ਆ। ਅਤੇ ਚਲੋ ਕੋਈ ਨਾ, ਤੁਸੀਂ ਮੇਰੇ ਵਲੋਗ ਨੂੰ ਇੰਜੋਏ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਮੇਰੇ ਵਲੋਗ ਕਿੱਦਾਂ ਦੇ ਲੱਗਦੇ ਆ। ਅਤੇ ਇੱਥੇ ਵੈਸੇ ਤੁਹਾਨੂੰ ਮੈਂ ਦੱਸਿਆ ਸੀ ਕਿ ਆਪਣਾ ਚੁਨਾਈ ਦਾ ਜਿਹੜਾ ਕੰਮ ਸੀ ਉਹ ਸਾਰਾ ਨਿਬੜ ਗਿਆ ਵਾ, ਅਤੇ ਜਿਹੜੇ ਪਿੱਲਰ ਸੀ ਉਹ ਰਹਿ ਗਏ ਸੀ ਭਰਨ ਵਾਲੇ, ਅਤੇ ਉਹਨਾਂ ਵਾਸਤੇ ਬਜਰੀ ਹੋਈ ਸੀ ਖਤਮ, ਅਤੇ ਅੱਜ ਉਹ ਮੰਗਾਈ ਸੀ ਬਜਰੀ ਅਤੇ ਸੀਮੈਂਟ। ਅਤੇ ਇੱਥੇ ਮੈਂ ਜਿਹੜੇ ਭਾਂਡੇ ਸੀ ਸਾਰੇ ਕੱਢ ਕੇ ਰੱਖੇ ਸੀ, ਰੋਟੀ ਵਾਲੇ, ਚਾਹ ਵਾਲੇ, ਇਹ ਸਾਰੇ ਮੈਂ ਮਾਂਜਣੇ ਅੱਜ, ਕਿਉਂਕਿ ਹੁਣ ਭਾਂਡਿਆਂ ਦੀ ਵੀ ਡਿਊਟੀ ਮੇਰੀ ਲੱਗ ਚੁੱਕੀ ਆ। ਅਤੇ ਸੋ ਸਾਰੇ ਕੰਮ ਮੈਂ ਆਪ ਇਕੱਲੀ ਖੁਦ ਕਰਦੀ ਹਾਂ। ਅਤੇ ਸੋ ਇੱਥੇ ਬਸ ਹੁਣ ਆਪਣੀ ਬਜਰੀ ਲੱਥੂਗੀ, ਨਾਲੇ ਸੀਮੈਂਟ ਲੱਥੂਗਾ। ਅਤੇ ਚਲੋ ਕੋਈ ਨਾ, ਮੈਂ ਹੌਲੀ ਹੌਲੀ ਲੱਗੀ ਰਹਿੰਦੀ ਹਾਂ। ਕੰਮ ਤਾਂ ਆਪਣਾ ਕਰਮ ਹੁੰਦਾ ਵਾ, ਜੋ ਲੇਖਾਂ ਦੇ ਵਿੱਚ ਲਿਖਿਆ ਹੋਵੇ ਉਹ ਤਾਂ ਮਿਲ ਹੀ ਜਾਣਾ ਹੁੰਦਾ ਵਾ। ਕੋਈ ਟੈਨਸ਼ਨ ਨਹੀਂ ਲਈਦੀ। ਕੰਮ ਕਰਨ ਲੱਗਿਆ ਕਿਹੜਾ ਜ਼ੋਰ ਲੱਗਦਾ ਜਾਂ ਹੱਥ ਕੱਸ ਜਾਂਦੇ ਆ, ਇਹ ਤਾਂ ਸਾਰੇ ਵਹਿਮ ਭਰਮ ਆ। ਅਤੇ ਚਲੋ ਕੋਈ ਨਾ, ਸਾਰੇ ਕੰਮਾਂ ਦੀ ਮੇਰੀ ਜ਼ਿੰਮੇਵਾਰੀ ਆ ਅਤੇ ਮੈਂ ਕਰਨੇ ਵੀ ਆ। ਅਤੇ ਮੇਰਾ ਘਰ ਆ, ਮੈਂ ਆਪ ਕਰਨੇ ਆ, ਮੇਰੇ ਬੱਚੇ ਆ, ਅਤੇ ਸੋ ਮੈਂ ਇਹਨਾਂ ਵਾਸਤੇ ਸਾਰਾ ਕੁਝ ਕਰਨ ਡਈ ਹਾਂ। ਮੈਨੂੰ ਕੋਈ ਐਡੀ ਵੱਡੀ ਉਹ ਪ੍ਰੋਬਲਮ ਨਹੀਂ ਹੈਗੀ ਕਿ ਮੈਂ ਜਾਣ ਬੁੱਝ ਕੇ ਕਰਦੀ ਪਈ, ਮੈਂ ਆਪਣੇ ਬੱਚਿਆਂ ਵਾਸਤੇ ਕਰਦੀ ਪਈ ਇੰਨੀ ਮਿਹਨਤ, ਇੰਨੀ ਗਰਮੀ ਦੇ ਵਿੱਚ ਵੀਡੀਓ ਬਣਾ ਕੇ, ਆਪਣੀ ਐਡੀਟਿੰਗ ਕਰਕੇ ਪਾ ਰਹੀ ਹਾਂ, ਆਪਣੇ ਘਰ ਦੇ ਕੰਮ ਕਰ ਰਹੀ ਹਾਂ।
ਮੈਨੂੰ ਕੋਈ ਉਹ ਹੈ ਨਹੀਂ ਆ ਕਿ ਮੈਨੂੰ ਇਕੱਲੀ ਨੂੰ ਜ਼ਿਆਦਾ ਲੋੜ ਆ, ਮੈਂ ਆਪਣੇ ਬੱਚਿਆਂ ਵਾਸਤੇ ਕਰ ਰਹੀ ਹਾਂ ਸਾਰਾ ਕੁਝ। ਅਤੇ ਸੋ ਕੋਈ ਨਾ। ਅਤੇ ਲਓ ਜੀ, ਇੱਥੇ ਆਪਣਾ ਜਿਹੜਾ ਸੀਮੈਂਟ ਸੀ ਉਹ ਵੀ ਲੱਥਣ ਦਿਆ ਸੀ, ਸਰਦਾਰ ਜੀ ਹੋਣੀ ਲਾਉਣ ਦਿਆ ਸੀ ਅਤੇ ਬੱਜਰੀ ਵੀ ਹੁਣ ਆਪਣੀ ਲੱਥ ਜੂ। ਫਿਰ ਮੈਂ ਚਾਹ ਜੋਗੇ ਭਾਂਡੇ ਮਾਂਜ ਕੇ ਅਤੇ ਫਿਰ ਮੈਂ ਚਾਹ ਬਣਾ ਕੇ ਫਿਰ ਮੈਂ ਭਾਂਡਿਆਂ 'ਤੇ ਬੈਠੂੰਗੀ। ਭਾਂਡੇ ਮਾਂਜ ਕੇ ਉਸ ਤੋਂ ਬਾਅਦ ਫਿਰ ਪਾਣੀ ਦੀ ਵਾਰੀ ਆ ਜਾਣੀ ਆ, ਚਾਹੇ ਨਿੰਬੂ ਪਾਣੀ ਬਣਾਵਾਂਗੇ, ਚਾਹੇ ਸ਼ਰਬਤ ਬਣਾਵਾਂਗੇ। ਸੋ ਦੇਖਦੇ ਹਾਂ। ਅਤੇ ਹਾਲੇ ਮੇਰੇ ਸਵੇਰ ਦੇ ਮਸ਼ੀਨ ਦੇ ਵਿੱਚ ਕੱਪੜੇ ਪਏ ਸੀ, ਉਹ ਮੈਂ ਕੱਢਣੇ ਆ। ਉਹ ਹੁਣ ਮੈਂ ਭਾਂਡੇ ਮਾਂਜ ਕੇ ਜਾਂ ਭਾਂਡੇ ਮਾਂਜਣ ਤੋਂ ਪਹਿਲਾਂ ਹੀ ਕੱਢੂੰਗੀ। ਮਸ਼ੀਨ ਦੇ ਵਿੱਚ ਹੀ ਮੈਂ ਹੰਘਾਲ ਲੈਣੇ ਆ ਅਤੇ ਤੁਹਾਨੂੰ ਪਤਾ ਮੈਂ ਵਿੱਚ ਹੀ ਹੰਘਾਲ ਲੈਂਦੀ ਹੁੰਦੀ ਮੋਟਰ ਛੱਡ ਕੇ। ਇੰਨੀ ਜ਼ਿਆਦਾ ਕੋਈ ਔਖਾ ਤਾਂ ਨਹੀਂ ਆ, ਪਰ ਕੱਪੜੇ ਬਹੁਤ ਜ਼ਿਆਦਾ ਸੀ। ਕੱਪੜੇ ਤਾਂ ਤੁਸੀਂ ਪੁੱਛੋ ਨਾ, ਕੱਪੜੇ ਦੋਵਾਂ ਤਿੰਨਾਂ ਦਿਨਾਂ ਦੇ ਜਮ੍ਹਾਂ ਹੋਏ ਸੀ। ਦੇਖ ਲਓ, ਡੇਲੀ ਧੋਂਦੇ ਹਾਂ, ਪਰ ਪਤਾ ਨਹੀਂ ਕੀ ਚੱਕਰ ਆ, ਦੋ ਤਿੰਨ ਸੂਟ ਹੋ ਹੀ ਜਾਂਦੇ ਦੋਵਾਂ ਦਿਨਾਂ ਦੇ ਅੰਦਰ ਅੰਦਰ। ਪਤਾ ਨਹੀਂ ਕੀ ਪ੍ਰੋਬਲਮ, ਬੱਚਿਆਂ ਦਾ ਕਰਕੇ ਜਾਂ ਅਸੀਂ ਵੀ ਗਰਮੀ ਦੇ ਵਿੱਚ ਦੋ ਤਿੰਨ ਵਾਰੀ ਨਹਾ ਹੀ ਲਈਦਾ ਵਾ, ਅਤੇ ਸੋ ਇਸ ਕਰਕੇ ਕੱਪੜੇ ਜ਼ਿਆਦਾ ਹੋ ਜਾਂਦੇ ਆ। ਪਰ ਤੁਹਾਨੂੰ ਪਤਾ ਜਦੋਂ ਇੱਦਾਂ ਘਰ ਦੇ ਵਿੱਚ ਕੰਮ ਚੱਲਦਾ ਹੋਵੇ ਨਾ, ਬਹੁਤ ਜ਼ਿਆਦਾ ਔਖਾ ਹੁੰਦਾ। ਅਤੇ ਇੱਥੇ ਬੱਚੇ ਉੱਠ ਗਏ ਸੀ, ਉਹ ਨਾ ਕੁੜਕੇ ਦੀ ਆਵਾਜ਼ ਨਾਲ ਉੱਠ ਗਏ ਸੀ ਅਤੇ ਡਰ ਗਏ ਸੀ ਦੋਨੋਂ ਜਾਣੇ, ਉੱਠ ਕੇ ਅਤੇ ਬਾਹਰ ਨੂੰ ਭੱਜ ਆਏ ਸੀ। ਅਤੇ ਆਹ ਦੇਖੋ ਕਿੱਦਾਂ ਨਾ ਹੋਰ ਤਰ੍ਹਾਂ ਸਹਿਮੇ ਸਹਿਮੇ ਜਿਹੇ ਸੁੱਤੇ ਪਏ ਸੀ ਦੋਨੋਂ ਜਾਣੇ। ਮੈਂ ਤਾਂ ਸਵਾ ਕੇ ਇਹਨਾਂ ਨੂੰ ਮਸਾਂ ਹੀ ਬਾਹਰ ਕੰਮ ਧੰਦਾ ਕਰਨ ਆਈ ਸੀ, ਪਰ ਇਹ ਫੇਰ ਦੋਨੋਂ ਉੱਠ ਗਏ। ਚਲੋ ਕੋਈ ਨਾ, ਸਰਦਾਰ ਜੀ ਉਹਨਾਂ ਨੇ ਇਹਨਾਂ ਨੂੰ ਸਾਂਭ ਲੈਣਾ। ਹੁਣ ਇੱਥੇ ਬਸ ਮੈਂ ਚਾਹ ਬਣਾਉਂਗੀ, ਚਾਹ ਬਣਾ ਕੇ ਫਿਰ ਮੈਂ ਆਪਣੇ ਕੱਪੜੇ ਹੰਘਾਲ ਕੇ ਅਤੇ ਉਹਨਾਂ ਨੂੰ ਸੁੱਕਣੇ ਪਾਉਂਗੀ। ਅਤੇ ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਸਾਰੇ ਜਣੇ ਜ਼ਰੂਰ ਕਰਿਆ ਕਰੋ। ਇੱਥੇ ਨਾ ਬੂਹੇ ਗਾੜੀ ਇੰਨਾ ਜ਼ਿਆਦਾ ਚਿੱਕੜ ਹੋ ਜਾਂਦਾ ਨਾ, ਜਦੋਂ ਮੋਟਰ ਛੱਡਦੇ ਹਾਂ, ਜਿਹੜੀ ਪਾਈਪ ਹੈ ਨਾ ਕਈ ਥਾਵਾਂ ਤੋਂ ਲੀਕ ਹੋਣ ਲੱਗ ਪਈ ਆ। ਤੁਹਾਨੂੰ ਪਤਾ ਫਿਰ ਇੱਟਾਂ ਨਾ ਕਸਰ ਕਸਰ ਕੇ ਕਈਆਂ ਥਾਵਾਂ ਤੋਂ ਮਤਲਬ ਟੁੱਟ ਚੁੱਕੀ ਆ, ਕਈਆਂ ਥਾਵਾਂ ਤੋਂ ਬੰਨੀ ਵੀ ਆ ਅਤੇ ਚਿੱਕੜ ਇੰਨਾ ਜ਼ਿਆਦਾ ਹੋ ਜਾਂਦਾ ਨਾ, ਜਦੋਂ ਕੋਈ ਸੰਦ ਆਉਂਦਾ ਤਾਂ ਵਿੱਚ ਹੀ ਖੁੱਭਣ ਤੱਕ ਜਾਂਦਾ। ਵੈਸੇ ਅਸੀਂ ਇੱਥੇ ਤਾਂ ਇੱਟਾਂ ਲਗਾ ਲਈਆਂ ਸੀ ਅਤੇ ਪਰ ਗਾੜੀ ਤੁਹਾਨੂੰ ਪਤਾ ਫਿਰ ਚੀਕਣੀ ਜਿਹੀ ਮਿੱਟੀ ਆ, ਬੂਹੇ ਗਾੜੀਓਂ ਵੀ ਹਾਲੇ ਥਾਂ ਸਾਫ਼ ਕੀਤਾ ਚੰਗੀ ਤਰ੍ਹਾਂ, ਨਹੀਂ ਤਾਂ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਸੀ। ਹੁਣ ਜਿੰਨੇ ਦਿਨ ਘਰ ਦਾ ਕੰਮ ਚੱਲਦਾ ਰਿਹਾ, ਮਤਲਬ ਇਹੀ ਹਾਲ ਹੀ ਰਹਿਣਾ ਘਰ ਦਾ। ਕੁਝ ਨਾ ਪੁੱਛੋ, ਬਹੁਤ ਮੰਦੇ ਹਾਲ ਹੋ ਜਾਂਦੇ, ਇੱਕ ਤਾਂ ਗਰਮੀ ਦੇ ਨਾਲ ਅਤੇ ਇੱਕ ਉਂਝ ਵੀ ਕੰਮ ਧੰਦਿਆਂ ਦੇ ਨਾਲ ਬਹੁਤ ਜ਼ਿਆਦਾ ਮੰਦੇ ਹਾਲ ਹੋ ਜਾਂਦੇ। ਇੰਨਾ ਕੰਮ ਕਰਕੇ ਤਾਂ ਬੰਦਾ ਉਹ ਥੱਕ ਜਾਂਦਾ ਵਾ, ਪਰ ਮੈਂ ਤਾਂ ਵੀ ਚੰਗੀ ਹਾਂ ਜਿਹੜਾ ਸਾਰਾ ਦਿਨ ਲੱਗੀ ਰਹਿੰਦੀ ਹਾਂ। ਅਤੇ ਪਰ ਕਹਿੰਦੇ ਹੁੰਦੇ ਨਾ, ਕਦਰ ਕਿਸੇ ਕਿਸੇ ਦੀ ਪੈਂਦੀ ਆ, ਉਹੀ ਹਾਲ ਮੇਰਾ ਵਾ। ਚਲੋ ਕੋਈ ਨਾ। ਅਤੇ ਸੋ ਇੱਥੇ ਹੁਣ ਬਸ ਮੈਂ ਚਾਹ ਬਣਾਵਾਂਗੀ ਅਤੇ ਚਾਹ ਬਣਾ ਕੇ ਫਿਰ ਮੈਂ ਆਪਣੇ ਕੱਪੜੇ ਹੰਘਾਲ ਕੇ ਅਤੇ ਕੱਢੂੰਗੀ। ਅਤੇ ਸੋ ਸਾਰੇ ਜਾਣੇ ਪਲੀਜ਼ ਤੁਸੀਂ ਪਹਿਲਾਂ ਵਾਂਗੂ ਹੀ ਸਪੋਰਟ ਕਰਿਆ ਕਰੋ, ਪਿਆਰ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਤੁਹਾਡੇ ਬਹੁਤ ਹੀ ਪਿਆਰੇ ਪਿਆਰੇ ਕਮੈਂਟਾਂ ਦੀ ਵੇਟ ਮੈਨੂੰ ਰਹਿੰਦੀ ਆ। ਅਤੇ ਸੋ ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ ਸਾਰੇ ਜਾਣੇ, ਲਾਈਕ ਐਂਡ ਸ਼ੇਅਰ ਵੀ ਕਰ ਦਿਆ ਕਰੋ ਅਤੇ ਕਮੈਂਟਾਂ ਦੀ ਵੇਟ ਮੈਨੂੰ ਬਹੁਤ ਹੀ ਜ਼ਿਆਦਾ ਰਹਿੰਦੀ ਆ। ਅਤੇ ਸੋ ਤੁਹਾਡੇ ਪਿਆਰੇ ਪਿਆਰੇ ਕਮੈਂਟ ਪੜ੍ਹਨ ਦੀ ਮੈਨੂੰ ਬਹੁਤ ਵੇਟ ਹੁੰਦੀ ਆ। ਰਿਪਲਾਈ ਤੁਹਾਨੂੰ ਲੇਟ ਮਿਲਦੇ ਆ, ਉਹ ਤੁਹਾਨੂੰ ਪਤਾ ਹੀ ਹੈ, ਤੁਸੀਂ ਮੇਰੀ ਪ੍ਰੋਬਲਮ ਸਮਝ ਹੀ ਸਕਦੇ ਜੋ, ਕਿਉਂਕਿ ਸਾਰਾ ਦਿਨ ਤਾਂ ਮੈਂ ਕੰਮਾਂ ਕਾਰਾਂ ਦੇ ਵਿੱਚ ਮੇਰਾ ਦਿਨ ਬਿਜ਼ੀ ਐ ਲੰਘ ਜਾਂਦਾ ਅਤੇ ਰਾਤ ਨੂੰ ਫਿਰ ਤੁਹਾਨੂੰ ਪਤਾ ਥੱਕੇ ਟੁੱਟਿਆਂ ਨੂੰ ਤਾਂ ਨੀਂਦ ਆਉਂਦੀ ਆਉਂਦੀ ਨਾ, ਬਦੋ ਬਦੀ ਘੇਰਦੀ ਆ। ਅਤੇ ਸੋ ਇਸ ਕਰਕੇ ਰਾਤ ਨੂੰ ਵੀ ਜਦੋਂ ਮੇਰਾ ਟਾਈਮ ਹੁੰਦਾ, ਮੈਂ ਜ਼ਰੂਰ ਰਿਪਲਾਈ ਕਰਦੀ ਹੁੰਦੀ। ਪਲੀਜ਼ ਤੁਸੀਂ ਕਮੈਂਟ ਸਾਰੇ ਜਣੇ ਜ਼ਰੂਰ ਕਰਿਆ ਕਰੋ। ਤੁਸੀਂ ਪਹਿਲਾਂ ਬਹੁਤ ਸਾਰੇ ਕਮੈਂਟ ਕਰਦੇ ਸੀ, ਵਿੱਚੋਂ ਜੇ ਮੇਰੇ ਤੋਂ ਰਿਪਲਾਈ ਨਹੀਂ ਦੇ ਹੋਏ ਅਤੇ ਤੁਸੀਂ ਕਮੈਂਟ ਕਰਨੋਂ ਹੀ ਹਟ ਗਏ। ਤੁਸੀਂ ਮੇਰੀ ਪ੍ਰੋਬਲਮ ਵੀ ਸਮਝ ਸਕਦੇ ਜੋ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੀ ਵੀਡੀਓ ਕਿਉਂ ਇੰਨਾ ਲੇਟ ਹੋ ਜਾਂਦੀ ਹੈ। ਕਈ ਮਤਲਬ ਤੁਹਾਨੂੰ ਪਤਾ ਫਿਰ ਇੱਕ ਦਿਨ ਪਾਉਂਦੀ, ਇੱਕ ਦਿਨ ਨਹੀਂ ਪਾਉਂਦੀ। ਅਸਲ ਦੇ ਵਿੱਚ ਵੀਡੀਓ ਮੇਰੇ ਤੋਂ ਬਣੀ ਹੁੰਦੀ ਆ, ਮੈਂ ਆਪਣਾ ਵਲੋਗ ਵੀ ਸ਼ੂਟ ਕਰ ਲੈਂਦੀ ਹਾਂ, ਪਰ ਜਿਹੜੀ ਐਡੀਟਿੰਗ ਹੈ ਨਾ, ਵੋਇਸ ਓਵਰ ਹੈ, ਉਹ ਬਿਲਕੁਲ ਨਹੀਂ ਮੇਰੇ ਕੋਲ ਟਾਈਮ ਹੁੰਦਾ ਕਰਨ ਦਾ। ਮੈਂ ਮਸਾਂ ਟਾਈਮ ਕੱਢ ਕੇ ਅਤੇ ਤੁਹਾਡੇ ਵਾਸਤੇ ਵੀਡੀਓ ਬਣਾਉਂਦੀ ਹਾਂ, ਰਿਕਾਰਡ ਕਰਦੀ ਹਾਂ। ਬਹੁਤ ਔਖਾ ਹੁੰਦਾ ਬੱਚਿਆਂ ਦੇ ਨਾਲ, ਘਰ ਦੇ ਕੰਮਾਂ ਕਾਰਾਂ ਦੇ ਨਾਲ ਰਿਕਾਰਡਿੰਗ ਕਰਨੀ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ, ਤੁਹਾਨੂੰ ਪਤਾ ਫਿਰ ਕਈ ਵਾਰੀ ਮੈਂ ਰਿਕਾਰਡਿੰਗ ਵੀ ਕਰਦੀ, ਕਿੰਨਾ ਸ਼ੋਰ ਹੁੰਦਾ, ਪਰ ਰਾਤ ਨੂੰ ਵੀ ਤੁਹਾਨੂੰ ਪਤਾ ਫਿਰ ਪੱਖਿਆਂ ਦੀਆਂ ਆਵਾਜ਼ਾਂ ਆਉਂਦੀਆਂ ਵਿੱਚ, ਅਤੇ ਦਿਨੇ ਸਵੇਰ ਚੜ੍ਹਦੇ ਨੂੰ ਹੀ ਕੰਮਾਂ ਕਾਰਾਂ ਦਾ ਢੇਰ ਲੱਗਾ ਹੁੰਦਾ ਵਾ, ਜਿਹੜੇ ਦਿਖ ਜਾਂਦੇ ਤੜਕੇ ਉੱਠਦੇ ਕਿ ਆਹ ਕਰਨਾ। ਤੁਹਾਨੂੰ ਪਤਾ ਫਿਰ ਰਾਤ ਨੂੰ ਵੀ ਮਾਇੰਡ ਦੇ ਵਿੱਚ ਆ ਜਾਂਦੇ ਆ ਕਿ ਕਿਹੜੇ ਕਿਹੜੇ ਕੰਮ ਸਵੇਰੇ ਉੱਠ ਕੇ ਆਪਾਂ ਕਰਨੇ ਆ, ਕਿਹੜੇ ਨਹੀਂ ਕਰਨੇ। ਤੁਹਾਨੂੰ ਪਤਾ ਫਿਰ ਰਾਤ ਨੂੰ ਹੀ ਆਪਾਂ ਲਿਸਟ ਬਣਾ ਲੈਂਦੇ ਹਾਂ ਆਪਣੇ ਮਾਇੰਡ ਦੇ ਵਿੱਚ, ਅਤੇ ਦਿਨ ਚੜ੍ਹਦੇ ਨੂੰ ਕੰਮ ਆਪਣੇ ਅਗਾੜੀ ਆ ਜਾਂਦੇ ਆ ਅਤੇ ਆਪਣਾ ਆਪਣਾ ਮੂੰਹ ਧੋਣ ਦਾ ਟਾਈਮ ਵੀ ਨਹੀਂ ਲੱਗਦਾ ਕਿ ਇੰਨੇ ਕੰਮ ਹੁੰਦੇ ਆ। ਅਤੇ ਸੋ ਕੋਈ ਨਹੀਂ, ਜਿੰਨੇ ਦਿਨ ਆਪਣਾ ਘਰ ਦਾ ਕੰਮ ਚੱਲਦਾ ਉਨੇ ਦਿਨ ਹੀ ਤੁਹਾਨੂੰ ਥੋੜ੍ਹੀਆਂ ਜਿਹੀਆਂ ਮੇਰੀਆਂ ਵੀਡੀਓ ਲੇਟ ਮਿਲਣਗੀਆਂ, ਪਰ ਤੁਸੀਂ ਸਪੋਰਟ ਜ਼ਰੂਰ ਕਰਿਆ ਕਰੋ, ਸਾਥ ਨਾ ਛੱਡਿਓ ਅਤੇ ਪਲੀਜ਼ ਇੱਦਾਂ ਹੀ ਪਿਆਰ ਦਿੰਦੇ ਰਹੋ। ਅਤੇ ਲਓ ਜੀ, ਆਪਣੇ ਕੱਪੜੇ ਸੀ ਜਿਹੜੇ ਉਹ ਵੀ ਧੁੱਪ ਗਏ ਸੀ, ਮੈਂ ਮੰਜਿਆਂ 'ਤੇ ਸੁੱਕਣੇ ਪਾ ਤੇ ਸੀ, ਦੋਵਾਂ 'ਤੇ ਆਏ, ਤੁਹਾਨੂੰ ਮੈਂ ਦੱਸਿਆ ਹੀ ਨਾ ਕੱਪੜੇ ਬਹੁਤ ਜ਼ਿਆਦੇ ਆ। ਕੱਪੜੇ ਕੁੱਪੜੇ ਧੋ ਕੇ ਫਿਰ ਆਪਾਂ ਮਤਲਬ ਪਾਣੀ ਬਣਾ ਕੇ ਦਿੱਤਾ। ਅੱਜ ਸ਼ਰਬਤ ਬਣਾਇਆ ਸੀ ਦੁੱਧ ਪਾ ਕੇ, ਉਹ ਮੈਂ ਵੀਡੀਓ ਨਹੀਂ ਸ਼ੂਟ ਕੀਤੀ ਕਿਉਂਕਿ ਤੁਹਾਨੂੰ ਪਤਾ ਫਿਰ ਟਾਈਮ ਹੀ ਉਨਾ ਕੁ ਹੁੰਦਾ ਅਤੇ ਕਈ ਵਾਰੀ ਫੋਨ ਫੜਨ ਦਾ ਚੇਤਾ ਭੁੱਲ ਜਾਂਦਾ ਵਾ। ਅਤੇ ਫਿਰ ਮੈਂ ਸ਼ਰਬਤ ਬਣਾ ਕੇ ਥੋੜ੍ਹਾ ਕੁ ਟਾਈਮ ਰੈਸਟ ਕੀਤੀ। ਉਸ ਤੋਂ ਬਾਅਦ ਮੈਂ ਜਿਹੜੀਆਂ ਭਿੰਡੀਆਂ ਧੋ ਕੇ ਰੱਖੀਆਂ ਸੀ, ਉਹ ਮੈਂ ਰੱਖੀਆਂ ਸੀ ਕੱਪੜੇ ਧੋਣ ਤੋਂ ਵੀ ਪਹਿਲਾਂ ਦੀਆਂ, ਧੋ ਕੇ ਸੁਕਾ ਕੇ ਅਤੇ ਅੰਦਰ ਰੱਖੀਆਂ ਸੀ। ਅੱਜ ਮੈਂ ਸਵੇਰੇ ਲੈ ਲਈਆਂ ਸੀ ਅਤੇ ਮੈਨੂੰ ਇਹ ਸੀ ਦਾਲ ਜਿਹੜੀ ਉਹ ਮੈਂ ਥੋੜ੍ਹੀ ਬਣਾਈ ਸੀ, ਉਹ ਮਸਾਂ ਦੁਪਹਿਰ ਦਾ ਹੀ ਡੰਗ ਹੋਇਆ ਵਾ ਅਤੇ ਥੋੜ੍ਹੀ ਬਣਾਈ ਸੀ। ਤੁਹਾਨੂੰ ਪਤਾ ਫਿਰ ਉਹ ਫਰਿੱਜ ਖਰਾਬ ਹੋਈ ਹੈ, ਜ਼ਿਆਦਾ ਚੀਜ਼ ਬਣਾਉਣ ਨੂੰ ਦਿਲ ਨਹੀਂ ਕਰਦਾ ਕਿ ਖਰਾਬ ਹੋਊਗੀ ਐਵੇਂ। ਫਿਰ ਮੈਂ ਅੱਜ ਸੋਚਿਆ ਅੱਜ ਆਪਣੀ ਸੁੱਕੀ ਸਬਜ਼ੀ ਬਣਾਈਏ। ਭਿੰਡੀਆਂ ਲੈ ਕੇ ਧੋ ਕੇ ਸੁਕਾ ਕੇ ਮੈਂ ਰੱਖ ਲਈਆਂ ਸੀ, ਸ਼ਾਮੀ 5 ਕੁ ਵਜੇ ਮੈਂ ਕੱਟ ਲਈਆਂ। ਬੈਠੀ ਬੈਠੀ ਨੇ ਨਾਲੇ ਆਪਣਾ ਫੋਨ ਦੇਖ ਲਿਆ ਕਿ ਸੋਚ ਲਿਆ ਕਿ ਅੱਜ ਆਪਾਂ ਕੀ ਵੀਡੀਓ ਦੇ ਵਿੱਚ ਸ਼ੂਟ ਕਰਾਂਗੇ, ਕੀ ਬਣਾਇਆ ਸਾਰਾ ਦਿਨ, ਉਹ ਬਸ ਦੇਖਦੀ ਰਹੀ। ਅਤੇ ਸੋ ਇੱਥੇ ਬਸ ਮੈਂ ਹੁਣ ਭਿੰਡੀਆਂ ਨੂੰ ਤੜਕਾ ਲਗਾਉਂਗੀ। ਭਿੰਡੀਆਂ ਮੈਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ, ਜਿਹੜੀਆਂ ਕਿ ਭਿੰਡੀਆਂ ਲਾਰਾ ਨਹੀਂ ਛੱਡਦੀਆਂ, ਇੱਦਾਂ ਬਿਲਕੁਲ ਵੀ ਲਾਰਾ ਨਹੀਂ ਛੱਡਦੀਆਂ। ਜੇ ਆਪਾਂ ਉਂਝ ਗੰਢੇ ਭੁੰਨ ਕੇ ਵਿੱਚ ਭਿੰਡੀਆਂ ਪਾ ਕੇ ਲੂਣ ਮਿਰਚ ਮਸਾਲਾ ਪਾਵਾਂਗੇ, ਫਿਰ ਭਿੰਡੀਆਂ ਨੇ ਲਾਰਾਂ ਛੱਡਣੀਆਂ ਹੀ ਛੱਡਣੀਆਂ ਵਾ। ਅਤੇ ਜੇ ਆਪਾਂ ਤੇਲ ਦੇ ਵਿੱਚ ਇਕੱਲੀਆਂ ਭਿੰਡੀਆਂ ਭੁੰਨਾਂਗੇ ਪਹਿਲਾਂ, ਫਿਰ ਕਦੇ ਵੀ ਲਾਰਾ ਨਹੀਂ ਛੱਡਦੀਆਂ।
ਸੋ ਇੱਥੇ ਪਹਿਲਾਂ ਮੈਂ ਆਪਣੀਆਂ ਭਿੰਡੀਆਂ ਭੁੰਨੂੰਗੀ। ਉਸ ਤੋਂ ਬਾਅਦ ਜਦੋਂ ਇਹ ਥੋੜ੍ਹੀਆਂ ਜਿਹੀਆਂ ਭੁੱਜ ਗਈਆਂ, ਬਲੈਕ ਬਲੈਕ ਹੋਣ ਲੱਗ ਪਈਆਂ, ਮਤਲਬ ਥੋੜ੍ਹੀਆਂ ਜਿਹੀਆਂ, ਜ਼ਿਆਦਾ ਨਹੀਂ ਆਪਾਂ ਭੁੰਨਣੀਆਂ, ਉਸ ਤੋਂ ਬਾਅਦ ਫਿਰ ਆਪਾਂ ਗੰਢੇ ਕੱਟੇ ਹੋਏ ਪਾ ਦਾਂਗੇ, ਮਿਰਚਾਂ ਪਾ ਦਾਂਗੇ। ਇਹਨਾਂ ਨੂੰ ਵੀ 5-10 ਮਿੰਟ ਪਕਾ ਕੇ ਫਿਰ ਆਪਾਂ ਲੂਣ, ਮਿਰਚ, ਮਸਾਲਾ ਵਿੱਚ ਐਡ ਕਰ ਦਾਂਗੇ ਅਤੇ ਉਹਨੂੰ ਵੀ ਸਿਰਫ ਆਪਾਂ 2 ਮਿੰਟ ਹੀ ਪਕਾਉਣਾ ਵਾ। ਮਤਲਬ ਆਪਣੀ ਸਬਜ਼ੀ ਜਿਹੜੀ ਬਣ ਜਾਂਦੀ ਆ 20 ਮਿੰਟਾਂ ਦੇ ਅੰਦਰ ਅੰਦਰ, ਠੀਕ ਹੈ। 10 ਮਿੰਟ ਪਹਿਲਾਂ ਆਪਾਂ ਭਿੰਡੀਆਂ ਨੂੰ ਭੁੰਨਣਾ, 10 ਮਿੰਟ ਹੀ ਬਾਅਦ 'ਚ, ਅਤੇ ਬਾਅਦ 'ਚ ਤਾਂ ਆਪਾਂ ਦੋ ਕੁ ਮਿੰਟ ਭੁੰਨਣਾ ਹੁੰਦਾ ਮਿਰਚ ਮਸਾਲੇ ਨੂੰ। ਅਤੇ ਸਬਜ਼ੀ ਤਾਂ ਇੰਨਾ ਜ਼ਿਆਦਾ ਟੇਸਟ ਬਣਦੀ ਆ ਨਾ, ਕੋਈ ਚੀਜ਼ ਵਿੱਚ ਪਾਉਣ ਦੀ ਲੋੜ ਨਹੀਂ ਹੁੰਦੀ। ਜਿਵੇਂ ਆਪਾਂ ਪਹਿਲਾਂ ਗੰਢੇ ਭੁੰਨ ਕੇ ਵਿੱਚ ਭਿੰਡੀਆਂ ਪਾਉਂਦੇ ਹਾਂ, ਵਿੱਚ ਨਿੰਬੂ ਨਿਚੋੜਨਾ ਪੈਂਦਾ ਕਿ ਲਾਰਾਂ ਨਾ ਛੱਡਣ, ਉਹਦੇ ਨਾਲ ਸਬਜ਼ੀ ਉਹੋ ਜਿਹੀ ਨਹੀਂ ਬਣਦੀ। ਅਤੇ ਤੁਸੀਂ ਦੇਖ ਸਕਦੇ ਜੋ ਸਬਜ਼ੀ ਦੇ ਰੰਗ ਢੰਗ, ਅਤੇ ਸਬਜ਼ੀ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟ ਬਣਦੀ ਹੈ। ਮੇਰੀਆਂ ਭੈਣਾਂ ਇੱਕ ਵਾਰੀ ਸਬਜ਼ੀ ਨੂੰ ਜ਼ਰੂਰ ਟਰਾਈ ਕਰਕੇ ਦੇਖਣ ਅਤੇ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖਣ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਖਾਣ 'ਚ ਵੀ ਸਵਾਦ ਹੁੰਦੀ ਆ ਅਤੇ ਵੇਖਣ 'ਚ ਵੀ ਸੋਹਣੀ ਲੱਗਦੀ ਆ। ਅਤੇ ਸੋ ਮੈਂ ਪਹਿਲਾਂ ਇੰਝ ਹੀ ਤੜਕਾ ਲਗਾ ਕੇ ਬਣਾਉਂਦੀ ਹੁੰਦੀ ਸੀ ਸਿੰਪਲ ਜਿਹੇ ਤਰੀਕੇ ਦੇ ਨਾਲ, ਪਰ ਲਾਰਾਂ ਛੱਡ ਜਾਂਦੀਆਂ ਸੀ। ਪਰ ਹੁਣ ਮੈਂ ਬਣਾਉਂਦੀ ਨਾ ਜਿਸ ਤਰ੍ਹਾਂ, ਉੱਦਾਂ ਲਾਰਾਂ ਨਹੀਂ ਛੱਡਦੀਆਂ ਬਿਲਕੁਲ ਵੀ। ਅਤੇ ਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Okay, bye, take care.